ਹਾਂਜੀ ਦੋਸਤੋ, ਇੱਕ ਵੀਡੀਓ ਆਪਾਂ ਹੋਰ ਲਿਆਂਦੀ ਹੈ, AI ਨਾਲ ਬਣਾਈ ਹੈ। Amar Akbar Anthony ਦੀ ਇਹ ਵੀਡੀਓ ਆ, ਜੋ ਉਹਦੇ ਜਿੰਨੇ ਵੀ ਹੀਰੋ ਹੀਰੋਇਨ ਆ, ਉਹਨਾਂ ਦੇ ਉਸ ਸਮੇਂ ਦੀ ਅਤੇ ਹੁਣ ਵੇਲੇ ਦੀ ਜੋ ਹੈਗੇ ਨੇ, ਉਹਨਾਂ ਦੀ ਸ਼ਕਲਾਂ ਨੂੰ ਮੈਚ ਕੀਤਾ ਗਿਆ ਵਾ। ਇਹ ਦੇਖੋ, ਉਸ ਵੇਲੇ ਦੀ ਮਾਂ ਸੀ ਅਤੇ ਹੁਣ ਵੇਲੇ ਦੀ ਆ। ਦੇਖੋ ਕਿੰਨਾ ਫਰਕ ਆ ਇਹਨਾਂ ਦੇ ਇਹ ਸ਼ਕਲਾਂ ਦੇ ਵਿੱਚ। ਦੇਖੋ, ਆਹ ਦੇਖੋ, ਇਹਨਾਂ ਦਾ ਹੁਣ ਵੀ ਆਊਗਾ ਹੁਣ ਵੇਲੇ ਦਾ, ਜੋ ਇਹਨਾਂ ਦੇ ਹੁਣ ਵੇਲੇ ਦੀ ਉਮਰ ਹੈ ਨਾ, ਹੁਣ ਵੇਲੇ ਦੀ ਦੇਖੋ ਮੈਚ ਕਰੂਗਾ। ਦੇਖੋ ਹੁਣ ਵੇਲੇ ਤੇ ਉਸ ਵੇਲੇ 'ਚ ਕਿੰਨਾ ਫਰਕ ਆ। ਇਹ ਵੀਡੀਓ ਸਾਰੀ AI ਨਾਲ ਬਣਾਈਆਂ ਗਈਆਂ ਨੇ। ਦੇਖੋ ਹੁਣ ਵੇਲੇ ਦੀ AI ਨਾਲ ਇਹ ਹੋ ਜਾਂਦਾ ਵਾ ਕਿ ਦੇਖੋ ਇਹਨਾਂ ਦੀ ਹੁਣ ਦੇਖੋ ਜਿਹੜਾ ਹੁਣ ਦਾ ਵਾ, ਹੁਣ ਵੇਲੇ ਦੇ ਜਿਹੜੇ ਆਣਗੇ ਇਹਨਾਂ ਦੇ ਉਮਰ ਦੇ, ਦੇਖੋ ਓਏ ਹੋਏ ਹੋਏ, ਦੇਖੋ ਕਿੰਨੇ ਬੁੜੇ ਹੋ ਚੁੱਕੇ ਆ। ਸੋ ਇਹ AI ਨਾਲ ਬਣਾਈ ਆ, ਆਪਾਂ ਸਿੱਧੀ ਤੁਹਾਨੂੰ ਗੱਲ ਦੱਸੀਏ। ਸੋ ਇੱਦਾਂ ਦੀਆਂ ਵੀਡੀਓ ਜੇ ਤੁਸੀਂ ਦੇਖਣੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓ ਪਾਵਾਂਗੇ, ਤੁਸੀਂ ਵੀ ਹੈਰਾਨ ਹੋਵੋਗੇ, ਯਾਰ ਪਹਿਲਾਂ ਇਹ ਕਿੱਦਾਂ ਦਾ, ਦੇਖੋ ਜਵਾਨ ਵੇਲੇ ਤਾਂ ਕਿੱਦਾਂ ਸੀ, ਹੁਣ ਬੁਢਾਪੇ ਦੇ ਵਿੱਚ ਕਿੱਦਾਂ ਦਾ ਹੋ ਰਿਹਾ। ਦੇਖੋ ਤੁਸੀਂ ਆਪ ਹੀ ਦੇਖੋ, ਇੱਦਾਂ ਦੀਆਂ ਚੀਜ਼ਾਂ ਦੇਖ ਕੇ ਬੰਦਾ ਹੈਰਾਨ ਤਾਂ ਹੁੰਦਾ ਵਾ ਕਿ ਯਾਰ ਕਿਆ ਬਾਤ। ਇਹ ਚੀਜ਼ਾਂ ਆਪਣੇ ਨਾਲ ਵੀ ਹੋਣੀ ਜ਼ਿੰਦਗੀ 'ਚ। ਜਿੰਨੀ ਵੀ ਉਮਰ ਦੇ ਵਿੱਚ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਹ ਤੋਂ 15-20 ਸਾਲ ਥੱਲੇ ਚਲੇ ਜਾਓ, ਉਦੋਂ ਤੁਸੀਂ ਕਿੱਦਾਂ ਦੇ ਸੀ ਅਤੇ ਹੁਣ ਕਿੱਦਾਂ ਦੇ ਹੋ, ਅਤੇ ਆਉਣ ਵਾਲੇ 10, 15, 20 ਸਾਲ, 25 ਸਾਲ ਪਹਿਲਾਂ ਆਉਣ ਵਾਲੇ 'ਚ ਕਿੱਦਾਂ ਦੇ ਤੁਸੀਂ ਹੋਵੋਗੇ। ਆਹ ਸੀਨ ਇੱਦਾਂ ਦੇ ਸੀਨ ਆਪਣੀ ਜ਼ਿੰਦਗੀ 'ਚ ਵੀ ਹੋਣੇ ਆ, ਰੀਅਲ ਜ਼ਿੰਦਗੀ 'ਚ ਵੀ ਹੁੰਦੇ ਆ, ਕਿਉਂਕਿ ਇਹ ਰੀਅਲੀ ਸਮਝ ਲਓ ਹੈਗਾ ਵਾ ਸਾਰਾ ਕੁਝ। ਆਹ ਦੇਖੋ ਫਰਾਹ ਖਾਨ ਜਵਾਨੀ ਵੇਲੇ 'ਚ ਕਿੰਨੀ ਸੋਹਣੀ ਸੀ ਅਤੇ ਬੁਢਾਪੇ ਦੇਖ ਲਓ। ਤਦੇ ਸਿਆਣੇ ਕਹਿੰਦੇ ਆ ਕਿ ਰੂਪ ਰੰਗ ਰੂਪ ਢਲ ਜਾਂਦਾ, ਜੋ ਸੀਰਤ ਹੁੰਦੀ ਹੈ, ਬੋਲਣ ਚਾਲਣ ਦੀ ਕਲਾ ਹੁੰਦੀ ਹੈ, ਇਹ ਨਹੀਂ ਘਟਦੀ ਹੁੰਦੀ, ਇਹ ਬੁਢਾਪੇ ਤੱਕ ਸਾਥ ਦਿੰਦੀ ਹੈ। ਇਸ ਕਰਕੇ ਲੋਕ ਸਿਆਣੇ ਕਹਿੰਦੇ ਆ ਕਿ ਸੂਰਤ ਨਾ ਦੇਖੋ, ਸੀਰਤ ਦੇਖੋ, ਕਿਉਂਕਿ ਸੀਰਤ ਸਦਾਬਹਾਰ ਹੁੰਦੀ ਹੈ, ਸੂਰਤ ਢਲ ਜਾਂਦੀ ਆ। ਜਿਹੜਾ ਰੂਪ ਰੰਗ ਰੂਪ ਹੁੰਦਾ ਇਹ ਢਲ ਜਾਂਦਾ ਵਾ। ਆਹ ਦੇਖ ਲਓ ਤੁਸੀਂ, ਜਵਾਨੀ ਵੇਲੇ 'ਚ ਕਿੰਨੀ ਸੋਹਣੀ ਸੀ, ਬੁਢਾਪੇ 'ਚ ਦੇਖ ਲਓ। ਇਹ ਅਸਲੀ ਤਾਂ ਨਾ ਬੰਦਿਆਂ 'ਚ ਪਤਾ ਲੱਗਦਾ, ਕੋਈ ਜਨਾਨੀਆਂ ਤਾਂ ਮੇਕਅਪ ਨਾਲ ਢੱਕ ਲੈਂਦੀਆਂ ਨੇ, ਬੰਦੇ ਤਾਂ ਮੇਕਅਪ ਕਰਦੇ ਨਹੀਂ, ਉਹਨਾਂ ਦਾ ਅਸਲੀ ਦੇਖੋ। ਹੁਣ ਆਹ ਜਵਾਨੀ ਵੇਲੇ ਦੀ, ਹੁਣ ਤੁਸੀਂ ਬੁਢਾਪੇ ਦੇਖਿਓ, ਆਹ ਦੇਖੋ ਬੁਢਾਪੇ 'ਚ ਤੁਸੀਂ ਕਹੋਗੇ ਯਾਰ ਉਨੀ ਇੱਕੀ ਦੀ ਫਰਕ ਹੈ। ਇਹ ਸਭ ਮੇਕਅਪ ਦਾ ਕਮਾਲ ਹੁੰਦਾ ਵਾ, ਜਨਾਨੀਆਂ ਮੇਕਅਪ ਕਰ ਲੈਂਦੀਆਂ ਨੇ, ਬੰਦੇ ਹੁੰਦੇ। ਆਹ ਤੁਸੀਂ ਦੇਖ ਲਓ, ਹੁਣ ਇਹ ਜੋ ਬੰਦਾ ਵਾ, ਇਹਨੇ ਤਾਂ ਮੇਕਅਪ ਕੀਤਾ ਨਹੀਂ ਹੁੰਦਾ, ਜਵਾਨੀ ਵੇਲੇ 'ਚ ਰੀਅਲ ਸੀਗਾ ਇਹ ਵਾ। ਹੁਣ ਇਹਨਾਂ ਦੇ ਬੁਢਾਪੇ 'ਚ ਦੇਖੋ, ਦੇਖੋ, ਆਹ ਦੇਖੋ, ਦੇਖੋ ਹੈਗਾ ਨਾ ਜ਼ਮੀਨ ਆਸਮਾਨ ਦਾ ਫਰਕ। ਇੱਦਾਂ ਹੀ ਹੁੰਦਾ ਵੀਰ, ਜੋ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਸਾਰੀਆਂ ਜ਼ਿੰਦਗੀ 'ਚ ਇਹੀ ਹਾਲ ਹੁੰਦੇ ਆ, ਆਪਣੀ ਜ਼ਿੰਦਗੀ 'ਚ ਵੀ ਇਹੀ ਹਾਲ ਹੋਣੇ ਆ। ਆਹ ਦੇਖੋ ਸ਼ਸ਼ੀ ਕਪੂਰ, ਹੁਣ ਇਹਨਾਂ ਦੇ ਬੁਢਾਪੇ ਦੇਖੋ। ਦੇਖੋ ਅਸਲੀ ਤਾਂ ਬੰਦਿਆਂ 'ਚ ਪਤਾ ਲੱਗਦਾ, ਕਿਉਂਕਿ ਬੰਦੇ ਮੇਕਅਪ ਨਹੀਂ ਕਰਦੇ ਨਾ, ਜਨਾਨੀਆਂ ਤਾਂ ਮੇਕਅਪ ਕਰਕੇ ਆਪਣੀ ਉਮਰ ਅਮਰ ਲੁਕੋ ਲੈਂਦੀਆਂ ਨੇ, ਪਰ ਜ਼ਿਆਦਾ ਵੀ ਨਹੀਂ ਲੁਕੋ ਹੁੰਦਾ, ਪਤਾ ਤਾਂ ਲੱਗ ਹੀ ਜਾਂਦਾ। ਆਹ ਆਪਣੇ Amitabh Bachchan, Amar Akbar Anthony, ਦੇਖੋ ਕਰੋੜਪਤੀ ਸੈੱਟ 'ਤੇ ਪਹੁੰਚ ਗਏ ਸਿੱਧੀ।
ਲਓ ਜੀ, ਦੇਖ ਲਓ ਇਹਨਾਂ ਦਾ ਵੀ ਰੋਲ। ਮਿਲਦੇ ਆਪਾਂ ਨੈਕਸਟ ਵੀਡੀਓ 'ਚ। Channel subscribe.